ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਆਪਾਂ ਲੈ ਕੇ ਹਾਜ਼ਰ ਹੋਏ ਆ ਮਹਿੰਦਰਾ Arjun 605 DI tractor ਦੀ ਵੀਡੀਓ। ਦੋਸਤੋ, ਕੀ ਰੇਟ ਆ, ਕਿੰਨੇ ਮਾਡਲ ਆ ਤੇ ਕਿੱਥੇ ਟਰੈਕਟਰ ਖੜਾ ਗਾ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਸੋ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦੱਬ ਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਕੋਲ ਡੇਲੀ ਤੋਂ ਡੇਲੀ ਪਹੁੰਚਦੀ ਰਹੇ। ਦੋਸਤੋ, ਗੱਲ ਕਰਦੇ ਹਾਂ ਟਰੈਕਟਰ ਦੀ। ਮਹਿੰਦਰਾ Arjun 605 DI tractor, ਸਾਫ ਕੰਡੀਸ਼ਨ ਦੇ ਵਿੱਚ ਟਰੈਕਟਰ, MRF ਦੇ ਮਗਰਲੇ ਟਾਇਰ ਆ, 16 9 28 ਦੇ ਵੱਡੇ ਟਾਇਰ ਦੋਸਤੋ, ਵਧੀਆ ਕੰਡੀਸ਼ਨ ਦੇ ਵਿੱਚ ਤੁਹਾਨੂੰ ਚਾਰੇ ਟਾਇਰ ਸਾਫ ਮਿਲਣਗੇ। ਬਾਕੀ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਨੇ ਆ। ਡਾਵਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ। ਪੰਜਾਬ ਨੰਬਰ ਟਰੈਕਟਰ ਆ। ਟਰੈਕਟਰ ਸਾਰਾ ਸਾਫ਼ ਪਿਆ, ਰੰਗ ਪੇਂਟ ਪੱਖੋਂ ਸਾਰਾ ਟਰੈਕਟਰ ਸਾਫ਼ ਪਿਆ, ਬਿਲਕੁਲ ਜਰ ਰਹਿਤ ਟਰੈਕਟਰ ਆ ਤੇ ਛਤਰੀ ਲੱਗੀ ਹੋਈ ਹੈਗੀ। ਪੰਜਾਬ ਨੰਬਰ ਆ ਦੋਸਤੋ ਤੇ ਇੰਜਣ ਗੇਅਰ ਬਿਲਕੁਲ ਸਾਫ਼ ਪਿਆ ਦੋਸਤੋ। ਰੰਗ ਪੇਂਟ ਪੱਖੋਂ ਸਾਰਾ ਟਰੈਕਟਰ ਸਾਫ਼ ਪਿਆ ਗਾ। ਮੂਹਰਲੇ ਟਾਇਰ ਦੋਸਤੋ ਗੁੱਡ ਈਅਰ ਦੇ ਹੈਗੇ, ਮਗਰਲੇ ਟਾਇਰ MRF ਦੇ ਹੈਗੇ ਤੇ ਬਾਕੀ ਸਾਈਡ ਗੇਅਰ ਟਰੈਕਟਰ ਆ, ਪੰਜਾਬ ਨੰਬਰ ਦੋਸਤੋ, power steering, dual clutch tractor ਆ, ਵਧੀਆ ਕੰਡੀਸ਼ਨ ਆ ਗਈ ਤੇ ਛਤਰੀ ਲੱਗੀ ਹੋਈ ਆ। ਬਾਕੀ ਤੁਸੀਂ ਵੀਡੀਓ ਸਾਰਾ ਟਰੈਕਟਰ ਦੇਖ ਸਕਦੇ ਹੋ। ਤਿੰਨ ਸਿਲੰਡਰ ਆ, Arjun 605 DI tractor. ਤੇ ਦੋਸਤੋ, ਬਾਕੀ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ ਜਾਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਚਾਹੁੰਦਾ ਹੋਵੇ, ਤਾਂ ਆਪਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਤੇ ਬਾਕੀ ਦੋਸਤੋ, ਤੁਹਾਨੂੰ ਇਹ ਟਰੈਕਟਰ ਬਰਨਾਲਾ ਹੰਡਿਆਇਆ ਵਿਖੇ ਖੜਾ ਮਿਲੂਗਾ। 2019 ਮਾਡਲ ਟਰੈਕਟਰ ਤੇ 5,82,000 ਰੁਪਏ ਦਾ ਰੇਟ ਰੱਖਿਆ ਗਿਆ। ਰੇਟ ਕੋਈ ਫਿਕਸ ਨਹੀਂ ਹੈ, ਘੱਟ ਵੱਧ ਹੋ ਜਾਊਗਾ ਤੇ ਨਗਦ ਕੈਸ਼ ਵੀ ਮਿਲ ਜੂਗਾ ਦੋਸਤੋ, ਲੋਨ ਵੀ ਹੋ ਜੂਗਾ ਟਰੈਕਟਰ ਤੇ। ਜੇ ਕੋਈ ਵੀਰ ਲੋਨ ਕਰਾਉਣਾ ਚਾਹੁੰਦਾ ਹੋਵੇ, ਲੋਨ ਵੀ ਹੋ ਜੂਗਾ। ਤੇ ਬਾਕੀ ਦੋਸਤੋ, ਆਪਾਂ ਡੇਲੀ ਡੇਲੀ ਚੈਨਲ ਤੇ ਵੀਡੀਓ ਪਾਉਂਦੇ ਰਹਿੰਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਗਾਹਾਂ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਹੋਰ ਕਿਸਾਨ ਵੀਰਾਂ ਤੱਕ ਵੀ ਪਹੁੰਚ ਸਕੇ। ਜੇ ਕੋਈ ਵੀਰ ਟਰੈਕਟਰ ਖਰੀਦਣਾ ਚਾਹੁੰਦਾ ਹੋਵੇ ਤਾਂ ਵੀਡੀਓ ਦੇਖ ਕੇ ਟਰੈਕਟਰ ਖਰੀਦ ਸਕਦਾ ਤੇ ਕਿਸੇ ਵੀਰ ਦਾ ਫਾਇਦਾ ਹੋ ਜਾਂਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਦੋਸਤੋ। ਬਾਕੀ ਆਪਾਂ।